ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਅ, ਗੁਰਦੁਆਰਾ ਬੁੱਢਾ ਜੌੜ ਅ, ਰਾਜਸਥਾਨ ਦੇ ਵਿੱਚ ਜਿੱਥੇ ਖ- ਅਸੀਂ ਖੜੇ ਆ, ਇਹ ਜਿਹੜਾ ਅਸਥਾਨ ਆ ਗੁਰਦੁਆਰਾ ਬੁੱਢਾ ਸੋਰ, ਇੱਥੇ ਜਥੇਦਾਰ ਬਾਬਾ ਬੁੱਢਾ ਸਿੰਘ ਜੀ ਨਿਹੰਗ ਅ, ਜਿਹੜੇ ਨੇ ਉਹਨਾਂ ਦੀ ਇਹ ਛਾਉਣੀ ਸੀਗੀ। ਤੇ ਇਸ ਜਗ੍ਹਾ ਤੇ ਭਾਈ ਬਲਾਕਾ ਸਿੰਘ ਨੇ ਜਦੋਂ ਆਣ ਕੇ ਦੱਸਿਆ ਵੀ ਮੱਸਾ ਰੰਗੜ ਜਿਹੜਾ ਹੈ ਉਹ ਜ਼ਕਰੀਆ ਖਾਨ ਦਾ ਅ, ਜਿਹੜਾ ਗਾੜੀ ਹੈਗਾ ਅਹਿਲਕਾਰ, ਤੇ ਉਹ ਦਰਬਾਰ ਸਾਹਿਬ ਦੇ ਵਿੱਚ ਬੜੀ ਬੇਹਰੁਤੀ ਕਰ ਰਿਹਾ ਹੈ, ਤੇ ਇਥੋਂ ਜਥੇਦਾਰ ਬੁੱਢਾ ਸਿੰਘ ਦੀ ਅਗਵਾਈ ਦੇ ਵਿੱਚ ਫਿਰ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਮਤਾਬ ਸਿੰਘ ਜੀ ਉਹਨਾਂ ਨੇ ਘੋੜੇ ਲੈ ਕੇ ਤੇ ਪੱਟੀ ਦੇ ਲੰਬੜਦਾਰ ਬਣ ਕੇ ਠੀਕਰੀਆਂ ਇਕੱਠੀਆਂ ਕਰਕੇ ਮਾਮਲਾ ਲੈ ਕੇ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚੇ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਨੇਜਿਆਂ ਦੇ ਟੰਗ ਕੇ ਅੰਮ੍ਰਿਤਸਰੋਂ ਚੱਲੇ ਤੇ ਕਿਤੇ ਰਸਤੇ 'ਚ ਰੁਕੇ ਨਹੀਂ। ਤੇ ਉਹਨਾਂ ਨੇ ਆਣ ਕੇ ਇੱਥੇ ਜਿਹੜਾ ਆਪਣੇ ਘੋੜੇ ਸੀ ਇੱਥੇ ਆਣ ਕੇ ਖਿਲਾਰੇ ਤੇ ਜਿਹੜਾ ਮੱਸੇ ਰੰਗੜ ਦਾ ਸਿਰ ਸੀਗਾ, ਆਹ ਤੁਸੀਂ ਜੰਡ ਵੇਖ ਸਕਦੇ ਜਿਹੜੀ ਸੀਸੇ 'ਚ ਮੜੀ ਆ, ਇਸ ਜੰਡ ਦੇ ਉੱਤੇ ਆਣ ਕੇ ਉਹਦਾ ਸਿਰ ਰੱਖਿਆ ਸੀ। ਤੇ ਇਤਿਹਾਸ ਦੱਸਦਾ ਵੀ ਜਦੋਂ ਸਿਰ ਰੱਖਿਆ ਉਸ ਪਾਪੀ ਦਾ ਤੇ ਜੰਡ ਵੀ ਪਾੜ ਕੇ ਦੋ ਟੋਟੇ ਹੋ ਗਈ ਸੀ। ਜੰਡ ਸੁੱਕ ਚੁੱਕੀ ਆ, ਪਰ ਜੰਡ ਸੰਗਤਾਂ ਦੇ ਦਰਸ਼ਨ ਵਾਸਤੇ ਜਿਹੜੀ ਸੰਭਾਲ ਕੇ ਸ਼ੀਸ਼ੇ ਦੇ ਵਿੱਚ ਰੱਖੀ ਹੋਈ ਆ। ਇਸ ਜੰਡ ਦੇ ਤੁਸੀਂ ਜਿਹੜੇ ਉਹ ਉਹ ਦਰਸ਼ਨ ਕਰ ਸਕਦੇ ਹੋ। ਇੱਥੇ ਇਹ ਬੀਕਾਨੇਰ ਦੇ ਜੰਗਲ ਸੀਗੇ ਤੇ ਇਸ ਬੰਨੇ ਤੁਹਾਨੂੰ ਜਿਹੜਾ ਕਿਲਾ ਵਿਖਾਉਨੇ ਆ, ਇਹ ਜਿਹੜਾ ਇਹ ਬਾਬਾ ਜਥੇਦਾਰ ਬਾਬਾ ਬੁੱਢਾ ਸਿੰਘ ਜਿਹੜੇ ਸੀਗੇ ਉਹਨਾਂ ਦੀ ਛਾਉਣੀ ਸੀਗੀ। ਇਹ ਪਹਿਲਾਂ ਕੱਚੀ ਹੋਇਆ ਕਰਦੀ ਸੀ ਤੇ ਇਹ ਪੱਕੀ ਕਰ ਦਿੱਤੀ ਜਿੱਥੇ ਨਿਹੰਗ ਰਹਿੰਦੇ ਸਨ। ਤੇ ਇਹ ਛਾਉਣੀ ਸੀਗੀ ਜਿੱਥੇ ਨਿਹੰਗ ਸਿੰਘ ਇੱਥੇ ਜੰਗਲਾਂ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਰਹਿੰਦੇ ਸਨ ਬਾਬਾ ਬੁੱਢਾ ਸਿੰਘ ਦੀ ਅਗਵਾਈ ਦੇ ਵਿੱਚ। ਤੇ ਇਥੋਂ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਸ੍ਰੀ ਅੰਮ੍ਰਿਤਸਰ ਜਾ ਕੇ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਆਹ ਨੇਜੇ ਤੇ ਟੰਗਿਆ ਜੇ। ਇਹ ਦੋ ਸੂਰਬੀਰ ਯੋਧੇ ਨੇ, ਭਾਈ ਸੁੱਖਾ ਸਿੰਘ ਜੀ ਕੰਬੋ ਕੀ ਮਾੜੀ ਤੇ ਬਾਬਾ ਮਤਾਬ ਸਿੰਘ ਜੀ ਮੀਰਾ ਕੋਟੀਆ। ਇਹਨਾਂ ਯੋਧਿਆਂ ਨੇ ਮੱਸੇ ਰੰਗੜ ਦੇ ਸਿਰ ਵੱਢ ਕੇ ਲਿਆ ਕੇ ਤੇ ਅੰਮ੍ਰਿਤਸਰ ਤੋਂ ਚੱਲੇ ਸਨ ਤੇ ਇੱਥੇ ਆਣ ਕੇ ਘੋੜੇ ਖਿਲਾਰੇ ਸਨ ਤੇ ਇੱਥੇ ਆਣ ਕੇ ਉਹਨਾਂ ਦੇ ਸਿਰ ਰੱਖੇ ਸਨ। ਇਹ ਸਿੱਖਾਂ ਦਾ ਜਿਹੜਾ ਇਹ ਇਤਿਹਾਸ ਹੈ। ਇਹ ਸਾਧ ਸੰਗਤ ਜੀ, ਤੁਸੀਂ ਇਸ ਵੀਡੀਓ ਦੇ ਰਾਹੀਂ ਇਸ ਗੁਰਦੁਆਰਾ ਸਾਹਿਬ ਦਾ, ਇਸ ਸਥਾਨ ਦੇ ਜਿਹੜੇ ਹੈ ਇਹ ਦਰਸ਼ਨ ਕਰ ਸਕਦੇ ਹੋ। ਇੱਧਰ ਜਿਹੜਾ ਹੈ ਇਹ ਪੁਰਾਤਨ ਗੁਰੂ ਕਾ ਦਰਬਾਰ ਹੈ ਛੋਟਾ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਤੇ ਉਸ ਤੋਂ ਬਾਅਦ ਇਸ ਬੰਨੇ ਜਿਹੜਾ ਹੈ ਉਹ ਨਵੇਂ ਦਰਬਾਰ ਜਿਹੜਾ ਹੈ, ਨਵਾਂ ਗੁਰਦੁਆਰਾ ਸਾਹਿਬ ਜਿਹੜਾ ਉਹ ਬਣਿਆ ਹੋਇਆ ਹੈ। ਇਹਦੇ ਵੀ ਇਹ ਨਵਾਂ ਸਥਾਨ ਜਿਹੜਾ ਹੈ ਗੁਰੂ ਦਾ ਦਰਬਾਰ ਬਣਾਇਆ, ਇਸ ਸਥਾਨ ਦੇ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਸਾਧ ਸੰਗਤ, ਇਹ ਹੈ ਇਥੋਂ ਦਾ ਗੁਰ- ਬੁੱਢਾ ਜੋੜ ਗੁਰਦੁਆਰੇ ਦਾ ਅ, ਇਤਿਹਾਸ। ਇਹ ਜੋ ਅ, ਰਾਜਸਥਾਨ ਦੇ ਵਿੱਚ ਹੈ। ਇਹ ਸੂਰਬੀਰ ਯੋਧੇ ਭਾਈ ਸੁੱਖਾ ਸਿੰਘ ਤੇ ਬਾਬਾ ਮਤਾਬ ਸਿੰਘ ਜੀ ਇੱਥੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸਨ। ਇਹ ਇਥੋਂ ਦਾ ਇਤਿਹਾਸ ਹੈ। ਆਪ ਜੀ ਨੂੰ ਕਿੱਦਾਂ ਦਾ ਲੱਗਿਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਲੈਣ। ਇਹ ਬਾਬਾ ਮਹਿੰਦਰ ਸਿੰਘ ਜੀ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਇਹ ਇੱਥੇ ਦੇ ਮੁੱਖ ਸੇਵਾਦਾਰ ਨੇ ਜਿਹੜੇ ਸੇਵਾ ਇੱਥੇ ਨਿਭਾ ਰਹੇ ਨੇ। ਸਾਧ ਸੰਗਤ ਜੀ, ਇਹ ਸਾਡਾ ਫਰਜ਼ ਹੈ ਆਪ ਤੱਕ ਜਿਹੜਾ ਇੱਥੋਂ ਦਾ ਇਤਿਹਾਸ ਪਹੁੰਚਾਉਣ ਦਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਅਸੀਂ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ ਹੋਣਾ ਦੇ ਵਾਰਸ ਹਾਂ। ਭੁੱਲ ਚੁੱਕ ਦੀ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।